ਦੀਨਾਨਗਰ ਦੇ ਇੱਕ ਨੌਜਵਾਨ ਦੀ ਇੰਗਲੈਂਡ ਚ ਚੱਕੀ ਹਾਲਚ ਹੋਈ ਮੋਦ ਪਰਿਵਾਰ ਨੇ ਸੰਸਦ ਮੈਂਬਰ ਸੁਖਿੰਦਰ ਸਿੰਘ ਅਰੰਦਾਵਾ ਨੂੰ ਮਦਦ ਲਈ ਲਿਖਿਆ ਪੱਤਰ ਮ੍ਰਿਤਕ ਦੇ ਪਿਤਾ ਪਾਪਨ ਕੁਮਾਰ ਨੇ ਦੱਸਿਆ ਕਿ ਉਸ ਦਾ ਪੁੱਤਰ 5 ਸਾਲ ਪਹਿਲਾਂ ਰੋਜੀ ਰੋਟੀ ਕਮਾਉਣ ਲਈ ਇੰਗਲੈਂਡ ਗਿਆ ਸੀ ਅਤੇ ਬਰਮਿੰਗਮ ਵਿੱਚ ਇੱਕ ਪਾਕਿਸਤਾਨੀ ਔਰਤ ਦੀ ਕੰਪਨੀ ਵਿੱਚ ਡਿਲੀਵਰੀ ਬਾਇਅ ਹੋ ਜੋ ਕੰਮ ਕਰ ਰਿਹਾ ਸੀ 11 ਜਨਵਰੀ ਨੂੰ ਉਹਨਾਂ ਨੂੰ ਇੱਕ ਫੋਨ ਆਇਆ ਜਿਸ ਵਿੱਚ ਦੱਸਿਆ ਗਿਆ ਕਿ ਉਸ ਦੇ ਪੁੱਤਰ ਦੀ ਮੌਤ ਹੋ ਗਈ ਹੈ ਪਿਤਾ ਨੇ ਦੱਸਿਆ ਕਿ 10 ਜਨਵਰੀ ਦੀ ਰਾਤ ਨੂੰ ਨਮਨ ਖੁੱਲਰ ਨੇ ਆਪਣੀ ਮਾਂ ਅਤੇ ਦੋ ਭਰਾਵਾਂ ਨਾਲ ਫੋਨ ਤੇ ਗੱਲ ਕੀਤੀ ਅਤੇ ਦੱਸਿਆ ਕਿ ਉਹ ਕੰਮ ਖਤਮ ਕਰਕੇ ਆਪਣੇ ਕਮਰੇ ਵਿੱਚ ਵਾਪਸ ਆਇਆ ਹੈ ਪਰ 11 ਜਨਵਰੀ ਦੀਸੇ ਨੂੰ ਉਸ ਨੂੰ ਇੱਕ ਫੋਨ ਆਇਆ ਜਿਸ ਵਿੱਚ ਦੱਸਿਆ ਗਿਆ ਕਿ ਉਸਨਾ ਦੇ ਪੁੱਤ ਦੀ ਮੌਤ ਹੋ ਗਈ ਹੈ ਆਪਣੇ ਪੁੱਤ ਦੀ ਲਾਸ਼ ਨੂੰ ਭਾਰਤ ਵਾਪਸ ਲਿਆਉਣ ਲਈ ਪਿਤਾ ਨੇ ਕਰਤਾਸਪੋ ਦੇ ਸੰਸਦ ਮੈਂਬਰ ਸੁਖਿੰਦਰ ਸਿੰਘ ਰੰਦਾਵਾ ਨੂੰ ਪੱਤਰ ਲਿਖ ਕੇ ਮਦਦ ਦੀ गुहार लगाई ਹੈ ਪਰਿਵਾਰ ਨੇ ਮ੍ਰਿਤਕ ਦੀ ਲਾਸ਼ ਨੂੰ ਭਾਰਤ ਵਾਪਸ ਲਿਆਉਣ ਵਿੱਚ ਮਦਦ ਲਈ ਕੇਂਦਰ ਅਤੇ ਪੰਜਾਬ ਸਰਕਾਰ ਨੂੰ ਵੀ ਅਪੀਲ ਕੀਤੀ ਹੈ ਜੋ ਕਿ ਸਟੱਡੀ ਲਈ 2020 ਦੇ ਵਿੱਚ ਬਰਿੰਗਲੈਂਡ ਬਰਿੰਗਮ ਸ਼ਹਿਰ ਚ ਗਿਆ ਸੀ ਠੀਕ ਹੈ ਜੀ ਔਰ ਅਚਾਨਕ ਘਰ ਵੀ ਆਇਆ ਦੋ ਤਿੰਨ ਵਾਰੀ ਅਚਾਨਕ ਅੱਜ 3 ਦਿਨ ਹੋ ਗਏ ਆ 11 ਤਰੀਕ ਨੂੰ ਸਾਨੂੰ ਸਮਥਿੰਗ 9:30 ਵਜੇ 10:00 ਵਜੇ ਦੇ ਕਰੀਬ 9:30 ਤੇ 10:00 ਵਜੇ ਦੇ ਕਰੀਬ ਇੱਕ ਫੋਨ ਆਇਆ ਵੀ ਤੁਹਾਡੇ ਬੇਟੇ ਦੀ ਮੌਤ ਹੋ ਚੁੱਕੀ ਹੈ ਮਗਰ ਸਾਨੂੰ ਕੋਈ ਕਿਸੇ ਵੀ ਗੱਲ ਦਾ ਕੋਈ ਵੀ ਹਾਲਾਤ ਦਾ ਨਹੀਂ ਪਤਾ ਉਹਦੀ ਮੌਤ ਦਾ ਕਾਰਨ ਕੀ ਹੈ ਉਹਦੀ ਮੌਤ ਕਿਵੇਂ ਹੋਈ ਇਸ ਬਾਰੇ ਸਾਨੂੰ ਕੋਈ ਜਾਣਕਾਰੀ ਨਹੀਂ ਸ਼ੁੱਕਰਵਾਰੀ ਸਾਡੇ ਨਾਲ ਗੱਲ ਹੋਈ ਹੈ ਸ਼ਾਮ ਨੂੰ ਔਰ ਸ਼ਨੀਵਾਰ ਵੀ ਸਾਡੇ ਨਾਲ ਦੁਪਹਿਰ ਗੱਲ ਹੋਈ ਹੈ ਉਹ ਸ਼ਨੀਵਾਰ ਦੁਪਹਿਰ ਤੋਂ ਬਾਅਦ ਅਸੀਂ ਉਹਨੂੰ ਦੋ ਦਿਨ ਮੈਸੇਜ ਪਾਏ ਪਰ ਸਾਨੂੰ ਉਹਦਾ ਫੋਨ ਨਹੀਂ ਆਇਆ ਤੇ ਸਾਨੂੰ 9:30 ਵਜੇ ਰਾਤ 11 ਤਰੀਕ ਨੂੰ ਐਤਵਾਰ ਸਾਨੂੰ ਫੋਨ ਆਇਆ ਵੀ ਅੱਜ ਤਾਂ ਤੁਹਾਡੇ ਬੇਟੇ ਦੀ ਮੌਤ ਹੋ ਚੁੱਕੀ ਹੈ ਇਹਨੂੰ ਪੁੱਛਿਆ ਵੀ ਕਿਉਂ ਕਿੱਦਾਂ ਹੋਈ ਹੈ ਉਹਨਾਂ ਨੇ ਸਾਨੂੰ ਦੱਸਿਆ ਵੀ ਰਾਤ ਨੂੰ ਅਸੀਂ ਸਵੇਰੇ ਰਾਤੀ ਜਿਹੜੋ ਕੰਮ ਤੋਂ ਆਇਆ ਉਹ ਆ ਕੇ ਸਾਡੇ ਦੂਸਰੇ ਰੂਮ 'ਚ ਸੌਂ ਗਿਆ ਚਿਹਰੇ ਅਸੀਂ ਨੂੰ ਫੋਨ ਵਗੈਰਾ ਕੀਤਾ ਉਹਨੇ ਫੋਨ ਨਹੀਂ ਚੁੱਕਿਆ ਫਿਰ ਅਸੀਂ ਆਪਣੇ ਇੱਕ ਲੜਕੇ ਨੂੰ ਭੇਜਿਆ ਜਬ ਉਹ ਉਹਨੂੰ ਉਠਾ ਕੇ ਲਿਆਉਂ ਜਦੋਂ ਉਹ ਠਾਣ ਵਾਸਤੇ ਉਹਨਾਂ ਦਾ ਕਮਰਾ ਖੁੱਲਿਆ ਤੇ ਅੰਦਰ ਉਹਦੀ ਮੌਤ ਹੋ ਚੁੱਕੀ ਸੀ ਹਾਂਜੀ ਫੋਨ ਕਿਸ ਦਾ ਆਇਆ ਸੀ ਔਰ ਕੀ ਕਿਹਾ ਗਿਆ ਸੀ ਫੋਨ ਆਇਆ ਸੀ ਉਹਦੀ ਮਾਲਕਨ ਦਾ ਜੀ ਜਿਹਦੇ ਉਹ ਰੂਮ 'ਚ ਰਹਿ ਰਹੇ ਸੀ ਔਰ ਜਿਹਦੇ ਕੋਲੋਂ ਕੰਮ ਕਰਦਾ ਸੀ ਉਹਦਾ ਫੋਨ ਆਇਆ ਸੀ ਸਮਝਦੇ ਨਹੀਂ ਨੈਚੁਰਲ ਦਿੱਖ ਲੱਗਦੀ ਨਹੀਂ ਜੀ ਇਸ ਸਵਰਥਨ ਕੋਈ ਜਾਣਕਾਰੀ ਨਹੀਂ ਸਾਡੀ ਸਰਕਾਰ ਅੱਗੇ ਔਰ ਅੰਬੈਸੀ ਅੱਗੇ ਬੇਨਤੀ ਹੈ ਕਿ ਉਹਦੀ ਮੌਤ ਦੀ ਪੜਤਾਲ ਕੀਤੀ ਜਾਏ ਵੀ ਉਹਦੀ ਮੌਤ ਦਾ ਕਾਰਨ ਕੀ ਆ ਉਹ ਸਾਨੂੰ ਇਹਦੇ ਬਾਰੇ ਵੀ ਜਾਣਕਾਰੀ ਦਿੱਤੀ ਜਾਵੇ। ਕਿੰਤੀ ਰੰਧਾਵਾ ਸਾਹਿਬ ਨੂੰ ਇੱਕ ਕਲੈਕਟਰ ਰੇਂਜ ਲਿਖਿਆ ਗਿਆ ਭਲਾਇਆ ਹੈ। ਹਾਂਜੀ ਅਸੀਂ ਉਹਨਾਂ ਨੂੰ ਇੱਕ ਰੰਧਾਵਾ ਸਾਹਿਬ ਨੂੰ ਇੱਕ ਲੈਟਰ ਭੇਜਿਆ ਹੈ। ਔਰ ਉਹ ਉਹਨਾਂ ਨੂੰ ਮਿਲ ਚੁੱਕਾ ਹੈ। ਬਾਕੀ ਅਗਲੀ ਉਹ ਕਾਰਵਾਈ ਕਰ ਰਹੇ ਨੇ। ਸੁਣਨ ਚ ਆ ਰਿਹਾ ਬੇਟੇ ਦਾ ਵਿਆਹ ਵੀ। ਹਾਂਜੀ ਹਾਂਜੀ ਇਸ ਸਾਲ ਦੇ ਵਿੱਚ ਅਸੀਂ ਸੋਚਿਆ ਸੀ ਵੀ ਟਾਈਮ ਨਾਲ ਆ ਜਾਏਗਾ ਤੇ ਉਹਦਾ ਵਿਆਹ ਕਰ ਦਿਆਂ। ਐਕਚੁਅਲੀ ਉਹਦਾ ਵਿਆਹ ਦੀ ਸਾਨੂੰ ਤਿਆਰੀਆਂ ਚੱਲਦੀਆਂ ਪਈਆਂ ਸੀ। ਦੀ ਮੰਗ ਕਰਦੇ ਹੋ লাশ ਬਸ ਸਰਕਾਰ ਕੋਲ ਇਹ ਮੰਗ ਹੈ ਕਿ ਸਾਡੇ ਬੇਟੇ ਦੀ ਉੱਥੇ ਜਿਹੜੀ ਮੌਤ ਹੋ ਚੁੱਕੀ ਆ ਉਹਦੀ شناخت ਕਰਵਾ ਕੇ ਉਹਦੀ ਬੋਡੀ ਸਾਡੇ ਪਹੁੰਚਾਈ ਜਾਏ ਸਾਡੇ ਇੰਡੀਆ ਇੰਡੀਆ ਕਿਤੇ ਵੀ ਦਿੱਲੀ ਹੈ ਅੰਮ੍ਰਿਤਸਰ ਦੀ ਬੋਡੀ ਪਹੁੰਚਾਈ ਜਾਏ ਸਾਡੀ ਸਰਕਾਰ ਕੋਲ ਇਹ ਮੰਗ ਹੈ ਇਹ کاروبار ਕੀ ਹੈ ਮੇਰਾ ਇੱਕ ਛੋਟਾ ਜਿਹਾ ਚਾਹ ਦਾ ਕਾਰੋਬਾਰ ਹੈ ਮੈਂ ਮਿਹਨਤ mũi ਦੂਰੀ ਕਰਕੇ ਉਹਨੂੰ ਪੜਾਇਆ ਲਿਖਾਇਆ ਤੇ ਵਿਦੇਸ਼ ਭੇਜਿਆ ਉਹ ਘਰ ਦਾ ਵੱਡਾ ਉਹ ਘਰ ਦਾ ਵੱਡਾ ਸੀ ਜਿਹੜਾ ਸਾਰੇ ਕੰਮ ਦਾ ਮੁਖੀ ਸੀ ਉਹ ਸਾਰੇ ਕੰਮ ਲਈ ਸਮਝ ਆ ਸੀ ਇਹਦੇ ਤੇ ਹੀ ਸਾਰਾ ਕਾਰ ਬਰਵਾ ਚੱਲਦਾ ਸੀ ਕਿੰਨੇ ਬੱਚੇ ਰਹੇ ਮੇਰੇ ਤਿੰਨ ਬੇਟੇ ਆ ਦੋ ਮੇਰੇ ਨਾਲ ਦੁਕਾਨ ਤੇ ਹੁੰਦੇ ਨੇ ਇੱਕ ਸੋਰੀ ਇੱਕ ਮਹੀਨਾ ਦੁਕਾਨ ਤੇ ਹੁੰਦਾ ਇੱਕ ਦੂਸਰੀ ਦੁਕਾਨ ਤੇ ਹੁੰਦਾ ਆਪਣੀ ਕਿੰਨੇ ਵੱਡਾ ਕਿੰਨੇ ਵੱਡਾ ਸੀ 27 ਮੇਰਾ ਪੁੱਤ ਕਾਰਾ ਜੇ ਉਹ ਤਰਕਾਰੋ ਮੇਰਾ ਪੁੱਤ ਨੂੰ ਘਰ ਪਹਚਾ ਦੋ ਮੈਂ ਹੱਥ ਜੋੜ ਕੇ ਬੇਨਤੀ ਹੈ ਮੇਰਾ ਪੁੱਤ ਕਰ ਦੇ ਦਿਓ ਮੇਰੀ ਚੋਲੀ ਪਾ ਦਿਓ ਮੈਂ ਉਹਦੇ ਬਿਨਾਂ ਮਰ ਮਰ ਜਾਣਾ ਮੇਰੇ ਪੁੱਤਰ ਦੇ ਦਿਓ ਮੇਰਾ ਵਾਪਸ ਪੁੱਤਰ ਵੇ ਦਿਓ ਨਹੀਂ ਤੇ ਮੈਂ ਮਰ ਮੁਕ ਜਾ ਰਹੀ ਸੀ ਮੇਰਾ ਚੋਲੀ ਪਾ ਦਿਓ ਮੇਰਾ ਬੱਦ ਨੂੰ ਨਾ ਨਹੀਂ ਰਬ ਕਰਿਆ ਜੀ ਦਿਓ ਮੇਰਾ ਗੜ ਲਾ ਲਜਿੰਦਾ ਬੁੱਤੀ ਮੈਂ ਤਾਂ ਉਹਦੇ ਸਿਰ ਟੁੰਡੀ ਫੇਰਦੀ